ਵਾਹਿਗੁਰੂ। ਗੁਰਬਾਣੀ ਪੜ੍ਹਨੀ ਪਏਗੀ, ਫਿਰ ਫਿਰ ਲਿਖਣੀ ਪਏਗੀ, ਫਿਰ ਫਿਰ ਸਮਝਣਾ ਪਏਗਾ, ਫਿਰ ਧਿਆਨ ਲਾਣਾ ਪਏਗਾ, ਫਿਰ ਆਪਣੀ ਜਾਣ ਪਛਾਣ ਕਰਨੀ ਪਏਗੀ, ਫਿਰ ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ। ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ। ਸੰਸਾਰੀਆਂ ਤੇ ਨਿਰੰਕਾਰੀਆਂ ਭਗਤਾਂ 'ਚ ਕੀ ਫਰਕ ਹੈ? ਸਾਡਾ ਸੁੱਖ ਹੈ ਸਪਰਿੰਗ ਵਾਂਗੂ, ਠੀਕ ਹੈ, ਜਦੋਂ ਉੱਪਰ ਵਜਨ ਘਟ ਗਿਆ, ਉਹਨੇ ਫਿਰ ਖੁੱਲ੍ਹ ਜਾਣਾ ਹੈ। ਪਰਮ ਸੁੱਖ ਲੈਣਾ ਪਏਗਾ। ਇੱਕ ਆਨੰਦ ਹੈ, ਠੀਕ ਹੈ, ਕੋਈ ਲੰਗਰ ਛਕਿਆ, ਕੋਈ ਚੀਜ਼ ਛਕੀ, ਆ ਉੱਪਰ ਖੋਪਰੀ ਦਾ ਹੀ ਹੈ ਆਨੰਦ, ਉਹ ਸਾਡੇ ਸੇਵ ਹੋ ਜਾਂਦਾ ਹੈ, ਜਾਂ ਬੈਡ ਜਾਂ ਬੁਰਾ ਜਾਂ ਅੱਛਾ। ਸੋ ਇਹਦੇ 'ਚ ਸੇਵ ਹੁੰਦਾ ਹੈ ਸਰੀਰ 'ਚ। ਕਿਸੇ ਘਰ ਗਏ, ਉਹਨਾਂ ਬੜਾ ਮਿੱਠਾ ਬੋਲਿਆ, ਕਿਆ ਸਲੂਕ ਹੈ, ਕਿਆ ਪਿਆਰ ਹੈ ਉਹਨਾਂ ਦੇ ਬੋਲ, ਬੈਠੋ ਜੀ, ਆਓ ਜੀ ਗੁਰਮੁਖ ਜੀ, ਮਨ ਨੂੰ ਮੋਹੇ ਗਏ ਮਿੱਠੇ ਬੋਲ, ਤੋਲ ਕੇ ਬੋਲ। ਜੇ ਤੂੰ ਕੌੜਾ ਸੁਣ ਨਹੀਂ ਸਕਦਾ, ਕਿਸੇ ਨੂੰ ਨਾ ਕੌੜਾ ਬੋਲ। ਇਹ ਬੰਦ ਟਾਈਮ ਪੀਸ ਵੀ ਦੋ ਵਾਰੀ ਸਹੀ ਟਾਈਮ ਦਿੰਦਾ ਹੈ। ਕੋਈ ਬੋਲ ਬੋਲਦੇ ਹਾਂ, ਉਹ ਪੂਰੇ ਹੋ ਜਾਂਦੇ ਹਨ। ਪੂਰੇ ਦਾ ਲੜ ਫੜਨਾ ਪਏਗਾ। ਅਸੀਂ ਅਧੂਰੇ ਹਾਂ, ਪਰਮੇਸ਼ਰ ਵੱਲੋਂ ਤੇ ਪੂਰੇ ਹਾਂ। ਠੀਕ ਹੈ, ਇੱਕ ਲੱਖ ਇੱਕ ਘੱਟ ਚੁਰਾਸੀ ਲੱਖ ਜੂਨ ਪਚਾਸੀ ਛਿਆਸੀ ਸਾਨੂੰ ਉੱਤਮ ਬਣਾਇਆ ਹੈ। ਇਹ ਕਟਰ ਬਸ਼ਰ ਜੰਮਦੇ ਆਪਣੇ ਮਾਂ ਦੇ ਥਣ ਲੱਭਦਾ ਹੈ। ਕਿੰਨੇ ਗਿਆਨ ਦੇਤਾ ਪਰਮੇਸ਼ਰ ਨੇ। ਸਾਰਿਆਂ ਦੇ ਸਿਰ ਤੇ ਸਮਰੱਥ ਦਾ ਹੱਥ ਹੈ। ਸੋ ਆਪਣੀ ਜਾਣ ਪਛਾਣ ਕਰਨੀ ਪਏਗੀ। ਜੋ ਬਾਹਰ ਹੈ ਉਹ ਭੀਤਰ ਹੈ, ਉਹ ਅੰਦਰ ਹੈ। ਜੋ ਅੰਦਰ ਹੈ ਉਹ ਬਾਹਰ ਹੈ। ਤਨ ਮਨ ਧਨ ਨੂੰ ਸਮਝਣਾ ਪਏਗਾ। ਸਰੀਰ ਦੀ ਤਾਕਤ, ਸਰੀਰ ਦਾ ਭੋਜਨ, ਸਰੀਰ 'ਚ ਤਾਕਤ ਆਏਗੀ, ਅਕਲ ਵਧੇਗੀ ਨਹੀਂ ਪਿਆਰੇ, ਡਿੱਗ ਡਿੱਗ ਸਵਾਰ ਹੋਏਗਾ। ਪਹਿਲੇ ਦਿਨ ਬੱਚਾ ਸਕੂਲੇ ਜਾਂਦਾ ਨਾ, ਸੋ ਬੱਚਾ ਕਹਿੰਦਾ, ਦੇਖੋ ਲਿਖਿਆ ਮੈਂ, ਏ ਬੀ ਸੀ ਲਿਖਤੀ। ਮਾਂ ਕਹਿੰਦੀ, ਬਹੁਤ ਸੋਹਣੀ ਲਿਖੀ। ਠੀਕ ਹੈ, ਤੂੰ ਪਹਿਲੋਂ ਨੌਕਰੀ, ਫਿਰ ਪੜ੍ਹਾਂਗਾ। ਇਹ ਸਿਆਣਪ ਨਹੀਂ ਚੱਲਣੀ ਪਿਆਰੇ। ਸਤਿ ਸ੍ਰੀ ਅਕਾਲ ਨੂੰ ਸਮਝਣਾ ਪਏਗਾ। ਮਨ ਨੂੰ ਸਮਝਾਉਣ ਲਈ ਥੋੜ੍ਹਾ ਜਿਹਾ ਗਿਆਨ ਬਹੁਤ ਹੈ, ਕਛਵਕ ਗਿਆਨ। ਦਿਲਾਂ ਦੀ ਹਾਕ ਦਿਲ ਜਾਣਨਗੇ। ਜੋ ਤੂੰ ਸੋਚ ਰਿਹਾ ਹੈ, ਉਹੀ ਦੂਸਰਾ ਸੋਚ ਰਿਹਾ ਹੈ। ਅੱਛਾ, ਜੇ ਤੈਨੂੰ ਭੁੱਖ ਪਿਆਸ ਲੱਗਦੀ ਹੈ, ਦੂਸਰੇ ਨੂੰ ਭੁੱਖ ਪਿਆਸ ਲੱਗਦੀ ਹੈ। ਤੈਨੂੰ ਚੰਗਾ ਘਰ ਚਾਹੀਦਾ ਹੈ, ਚੰਗਾ ਮਹਿਲ, ਵੱਡੀ ਗੱਡੀ ਲੰਬੀ, ਦੂਸਰੇ ਨੂੰ ਚਾਹੀਦਾ ਹੈ। ਰਾਤੋਂ ਰਾਤ ਅਸੀਂ ਗਿੰਨੀ ਬੁੱਕ 'ਚ ਨਾਂ ਲਿਖਾਉਣਾ ਚਾਹੁੰਦੇ ਹਾਂ, ਰਾਤੋਂ ਰਾਤ ਉੱਚਾ ਉੱਠਣਾ ਚਾਹੁੰਦੇ ਹਾਂ। ਨਹੀਂ, ਸੋ ਮਿਹਨਤ ਕਰਨੀ ਪਏਗੀ, ਮੁਸ਼ੱਕਤ ਘਾਲਣੀ ਪਏਗੀ, ਇੱਕ ਇੱਕ ਪੌੜੀ ਚੜ੍ਹਨਾ ਪਏਗਾ। ਸਾਰਾ ਨੜਿਨਵੇਂ ਪੁਆਇੰਟ ਨੌ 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 ਸਾਰਾ ਮਨ ਦਾ ਖੇਲ ਹੈ। ਜਿਹੜੇ ਸਾਨੂੰ ਰੋਗ ਹਨ, ਸੋ ਮਾਨਸਿਕ ਰੋਗ ਹਨ, ਧਾਰਮਿਕ, ਆਰਥਿਕ, ਇਹ ਸਾਡੇ ਅੰਦਰ ਹਨ, ਖੂਨ 'ਚ ਹਨ, ਡੀ ਐਨ ਇਹ ਡੀ ਐਨ 'ਚ ਹੀ ਹਨ। ਅੱਛਾ, ਪੀੜ੍ਹੀ ਦਰ ਪੀੜ੍ਹੀ ਸਾਨੂੰ ਸੁਧਰਦਿਆਂ ਦੋ ਤਿੰਨ ਪੀੜ੍ਹੀਆਂ ਲੱਗਣਗੀਆਂ। ਵਿਦੇਸ਼ 'ਚ ਰੱਬ ਵਸ ਰਿਹਾ ਹੈ, ਉਹਨਾਂ ਤੋਂ ਆਪਾਂ ਦੋ ਢਾਈ ਸੌ ਸਾਲ ਪਿੱਛੇ ਹਾਂ। ਠੀਕ ਹੈ, ਸਾਡੇ ਵੱਡੇ ਵਡੇਰੇ ਵੱਡੇ ਸੀ, ਮੈਂ ਕੀ ਹਾਂ, ਆਪਣੀ ਗੱਲ ਕਰਨੀ ਪਏਗੀ। ਉਹ ਆਪਣਾ ਜੀਵਨ ਬਿਤਾ ਗਏ, ਪੂਰਨੇ ਪਾ ਗਏ, ਸਾਡੇ ਵਾਸਤੇ ਜਾਇਦਾਦਾਂ ਬਣਾ ਗਏ, ਉਹਨਾਂ ਦਾ ਹੀ ਅਸੀਂ ਕਮਾਇਆ ਹੋਇਆ ਖਾ ਰਹੇ ਹਾਂ। ਤੂੰ ਕੀ ਕਰੇਗਾ? ਮੈਂ ਵੱਡੇ ਵਡੇਰਿਆਂ ਦਾ ਵਿਖਾਂਗਾ ਜੀ, ਦੁਕਾਨ 'ਚ ਬਹਾਂਗਾ, ਦੇਖੋ ਜੀ ਇਹ ਮੇਰੇ ਵੱਡੇ ਵਡੇਰੇ ਦੇ। ਤੂੰ ਪੈਂਚਰ ਵੀ ਨਹੀਂ ਲਾਣਾ। ਆਹ ਦੇਖੋ ਜੀ, ਆਹ ਟਾਇਰ ਜੀ, ਇਹ ਜੀ ਘਸਦਾ ਹੀ ਨਹੀਂ, ਆਹ ਟੂਬ ਜੀ। ਅੱਛਾ, ਤੂੰ ਕੁਛ ਨਹੀਂ ਕਰਨਾ ਚਾਹੁੰਦਾ, ਇਹ ਤੇਰੀ ਹਰਾਮਖੋਰੀ ਨਹੀਂ ਚੱਲਣੀ। ਤੂੰ ਦੁਕਾਨ 'ਚ ਬੈਠੇਗਾ, ਧੂਫ ਲਾਏਗਾ, ਵੱਡੇ ਵਡੇਰਿਆਂ ਦਾ ਸਮਾਨ ਵਿਖਾਈ ਜਾਓ ਜੀ, ਆਹ ਚਾਬੀਆਂ, ਆਹ ਪਾਨੇ ਜੀ, ਆਹ ਟੂਪ, ਆਹ ਟਾਇਰ ਜੀ, ਅੱਛਾ। ਨਹੀਂ ਪਿਆਰੇ, ਤੂੰ ਵਿਖਾ ਆਪਣਾ ਆਪ ਕੌਤਕ। ਸੋ ਗੁਣਾਂ ਦੀ ਖਾਨ ਬਣਨਾ ਪਏਗਾ। ਮਨ ਨੂੰ ਸਮਝਾਉਣ ਲਈ ਥੋੜ੍ਹਾ ਜਿਹਾ ਗਿਆਨ ਬਹੁਤ ਹੈ। ਇੱਕ ਜਪ ਹੈ, ਇੱਕ ਜਾਪ ਹੈ, ਇੱਕ ਗਿਆਨ ਹੈ, ਇੱਕ ਧਿਆਨ ਹੈ। ਅੱਗੇ ਹੈ ਚੌਥੇ ਪਦ ਦਾ ਗਿਆਨ। ਜਪ ਕੀ ਹੈ? ਜਪ ਹੈ ਜਪਜੀ ਸਾਹਿਬ, ਉਹਦਾ ਹੁਕਮ ਜੋ ਇੱਕ ਮਿੰਟ ਸਕਿੰਟ ਪਿੱਛੇ ਲੰਘ ਗਿਆ ਉਹਦਾ ਹੁਕਮ ਸੀ। ਜਾਪ ਕੀ ਹੈ? ਉਹਦੀ ਸਮਝ। ਗਿਆਨ ਕੀ ਹੈ? ਗਿਆਨ ਸਭ ਕੁਛ ਨਹੀਂ ਹੈ। ਅੱਛਾ, ਡਾਕਟਰ ਨੂੰ ਗਿਆਨ ਹੋ ਗਿਆ, ਜੇ ਪੁਰਜੇ ਹੀ ਵੇਚ ਜੀ ਜਾਏ ਕੱਢ ਕੱਢ ਕੇ, ਨਹੀਂ। ਆ ਕਰੋਨਾ ਆਇਆ ਨਾ, ਅਸੀਂ ਢੀਠ ਮਿੱਟੀ ਦੇ ਬਣੇ ਹਾਂ। ਸਾਡਾ ਕੌਣ ਹੈ ਭੈਣ ਭਾਈ? ਸਾਨੂੰ ਚੌਥੇ ਪਦ ਦਾ ਗਿਆਨ ਹੈ, ਵਿਰਲਿਆਂ ਦੀ ਖੇਡ ਹੈ। ਤੂੰ ਆਪਣਾ ਮਾਇਆ ਕਮਾ, ਮਾਇਆ ਲਈ ਸਾਡੇ ਕੋਲ ਸਮਾਂ ਹੈ। ਅੱਛਾ, ਭੈਣ ਭਾਈ ਲਈ ਨਹੀਂ, ਪਤਨੀ ਲਈ ਨਹੀਂ, ਬੱਚਿਆਂ ਲਈ ਨਹੀਂ, ਮਾਤਾ ਪਿਤਾ ਲਈ ਨਹੀਂ, ਮਾਇਆ ਲਈ ਸਾਨੂੰ ਸਮਾਂ ਹੈ। ਡਬਲ ਡਬਲ ਡਿਊਟੀਆਂ ਲਾਉਂਦੇ ਹਾਂ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਤੂੰ ਆਪਣੀ ਕਦੀ ਰਿਕਾਰਡਿੰਗ ਸੁਣਨੀ, ਤੇਰੇ ਮਨ 'ਚ ਕੀ ਚੱਲ ਰਿਹਾ ਹੈ? ਕਹਿੰਦੇ ਮੇਰੀ ਕਿਸਮਤ ਮਾੜੀ। ਅੱਛਾ, ਜਿਹੜਾ ਤੂੰ ਬੀਜ ਬੀਜਣਾ ਹੈ ਉਹੀ ਵੱਢਣਾ ਹੈ। ਸੋ ਅਸੀਂ ਕਹਿੰਦੇ ਹਾਂ ਸਾਡੀ ਕਿਸਮਤ ਮਾੜੀ। ਅੱਛਾ, ਇਹ ਸਰੀਰ ਰੂਪ ਸੀ, ਅੰਦਰ ਹੀ ਪਰਮੇਸ਼ਰ ਆਇਆ ਹੋਇਆ ਸੀ। ਇੱਕ ਕਾਰ ਹੈ, ਇੱਕ ਡਰਾਈਵਰ ਹੈ। ਅੱਛਾ, ਕਾਰ ਤਾਂ ਘਰ ਖੜੀ ਹੈ, ਡਰਾਈਵਰ ਬਿਨਾਂ ਨਹੀਂ ਚੱਲਣੀ। ਜੋ ਸਾਡਾ ਦਿਲ ਹੈ ਕੰਡਕਟਰ ਹੈ, ਸੀਟੀ ਵਜਾਏਗਾ, ਡਰਾਈਵਰ ਗੱਡੀ ਚਲਾਏਗਾ। ਡਰਾਈਵਰ ਕੀ ਹੈ? ਮਨ ਰੂਪ ਹੈ। ਜਿਵੇਂ ਰੁੱਖ ਹੈ, ਰੁੱਖ ਧਰਤੀ 'ਚ ਗੱਡਿਆ ਹੋਇਆ ਹੈ ਤਾਂ ਹੀ ਵਧ ਰਿਹਾ ਹੈ। ਕੁਦਰਤ ਨੂੰ ਸਮਝਣਾ ਪਏਗਾ। ਕਾਦਰ ਦੀ ਕੁਦਰਤ ਬੜੀ ਬਲਵਾਨ ਹੈ। ਸੋ ਜਿਹੜਾ ਆਕੜ ਆਕੜ ਰਹਿੰਦਾ ਹੈ ਰੁੱਖ, ਨੀਵਾਂ ਹੋਣਾ ਪਏਗਾ। ਉਹ ਪਹਿਲੇ ਬੁੱਲੇ ਹੀ ਜਾਏਗਾ ਹਨੇਰੀ 'ਚ, ਹਵਾ 'ਚ, ਝੱਖੜ 'ਚ। ਸੋ ਜਿੰਨਾ ਉੱਪਰ ਰੁੱਖ ਨੇ ਵਧਣਾ ਹੈ, ਓਨਾ ਧਰਤੀ 'ਚ ਜੜ੍ਹਾਂ ਚਾਹੀਦੀਆਂ ਹਨ। ਸਾਨੂੰ ਉਲਟਾ ਕਰ ਲਓ ਰੁੱਖ ਨੂੰ, ਸਾਡੀਆਂ ਜੜ੍ਹਾਂ ਉੱਪਰ ਆਕਾਸ਼ 'ਚ ਹਨ। ਇਹ ਦਸਵੇਂ ਆਕਾਸ਼ 'ਚ ਜਾ ਰਹੇ ਹਾਂ, ਦਸ ਦਿਸ਼ਾ 'ਚ ਭੱਜ ਰਹੇ ਹਾਂ। ਤੂੰ ਕੀ ਕਰੇਗਾ? ਮੈਂ ਦੂਸਰੇ ਨੂੰ ਗਿਆਨ ਦਿਆਂਗਾ। ਨਹੀਂ, ਇੱਕ ਬੰਦਾ ਬੰਦਾ ਬਣਿਆ ਹੋਇਆ ਬਹੁਤ ਤਾਕਤ ਰੱਖਦਾ ਹੈ। ਅੱਛਾ, ਇਹ ਸਤਿ ਸ੍ਰੀ ਅਕਾਲ ਨੂੰ ਸਮਝਣਾ ਪਏਗਾ। ਅਕਾਲ ਕੀ ਹੈ? ਜਿਹਦਾ ਸਦਾ ਡੰਡਾ ਚੱਲਣਾ ਹੈ, ਜਿਹਦਾ ਸਦਾ ਹੁਕਮ ਚੱਲਣਾ ਹੈ, ਜੋ ਸਦਾ ਲਈ ਹੈ, ਜੋ ਮਰਦਾ ਨਹੀਂ, ਜੋ ਨਹੀਂ ਵੇਖਿਆ, ਉਹ ਨਿਤ ਨਵਾਂ ਹੈ। ਪਰਮੇਸ਼ਰ ਗੂਠੇ ਵਰਗਾ ਗੂਠਾ, ਚਿਹਰੇ ਵਰਗਾ ਚਿਹਰਾ, ਦਾਣੇ ਵਰਗਾ ਦਾਣਾ ਨਹੀਂ ਬਣਾ ਰਿਹਾ ਤੀ। ਤੂੰ ਆਪਣੇ ਆਪ ਨੂੰ ਪਿਆਰ ਕਰ। ਉੱਚਾ ਹੈ, ਲੰਮਾ ਹੈ, ਮਧਰਾ ਹੈ, ਜਿਵੇਂ ਵੀ ਹੈ, ਤੂੰ ਲੱਕੀ ਹੈ, ਤੂੰ ਗੁੱਡ ਹੈ। ਆਪਣੇ ਆਪ ਨੂੰ ਪਿਆਰ ਕਰ, ਇਹੀ ਭਗਤੀ ਹੈ। ਕਿਸੇ ਨੇ ਨਹੀਂ ਦੱਸਣਾ। ਸੋ ਜੇ ਮੈਂ ਆਪਣਾ ਹੀ ਨਹੀਂ ਸਕਾ, ਕਿਸੇ ਦਾ ਮਿੱਤਰ ਕੀ ਬਣਾਂਗਾ? ਦੋ ਸੱਤ ਦੋ ਤਰ੍ਹਾਂ, ਅੰਦਰੋਂ ਬਾਹਰੋਂ ਇੱਕ ਹੋਣਾ ਪਏਗਾ। ਅੱਛਾ, ਆਪਣੀ ਜਾਣ ਪਛਾਣ ਕਰਨੀ ਪਏਗੀ। ਕੀ ਕਰਨਾ ਹੈ, ਕਿਉਂ ਕਰਨਾ ਹੈ, ਕਿਵੇਂ ਕਰਨਾ ਹੈ। ਜਦੋਂ ਇਹ ਪਤਾ ਲੱਗ ਗਿਆ, ਜੀਵਨ ਬਾਜੀ ਜਿੱਤ ਜਾਂਗੇ ਜੀ। ਗੁਰਮੁਖ ਜਿੱਤ ਰਹੇ ਹਨ ਬਾਜੀ, ਇਹ ਵਿਰਲੇ ਹਨ ਕਰੋੜਾਂ ਚੋਂ। ਅਸੀਂ ਮਨ ਦੀਆਂ ਮਰਜ਼ੀਆਂ ਕਰਕੇ ਬਿਨ ਪਾਣੀ ਤੋਂ ਡੁੱਬ ਰਹੇ ਹਾਂ। ਪਾਣੀ ਦੀ ਬੂੰਦ ਸਾਗਰ ਦੀ ਬੂੰਦ ਹੈ, ਸਾਗਰ ਚ ਮਿਲ ਕੇ ਸਾਗਰ ਦਾ ਰੂਪ ਹੋ ਜਾਏਗੀ। ਅੱਛਾ, ਗਿਆਨ ਥੋੜਾ ਜਿਹਾ ਬਹੁਤ ਹੈ। ਸੋ ਸਾਰੇ ਜੋ ਤੂੰ ਸੋਚ ਰਿਹਾ ਉਹੀ ਦੂਸਰਾ ਸੋਚ ਰਿਹਾ ਹੈ। ਜੋ ਤੈਨੂੰ ਮਿਲਿਆ ਹੈ ਉਹਦਾ ਆਨੰਦ ਲੈ, ਮਿਹਨਤ ਕਰ, ਮੁਸ਼ੱਕਤ ਘਾਲ। ਜੋ ਦੋ ਤਿੰਨ ਦੁੱਖ ਹਨ ਸਾਰਿਆਂ ਨੂੰ, ਉਹ ਛੱਡ ਕੇ ਤੂੰ ਜੀ। ਮੇਰੇ ਕੋਲ ਘਰ ਨਹੀਂ, ਅੱਛਾ। ਮੇਰੇ ਕੋਲ ਲੰਮੀ ਗੱਡੀ ਨਹੀਂ, ਅੱਛਾ। ਮੇਰੇ ਕੋਲ ਪੁੱਤਰ ਨਹੀਂ, ਮੇਰਾ ਵਿਆਹ ਨਹੀਂ ਹੋ ਰਿਹਾ, ਮੈਨੂੰ ਲੋਕ ਚੰਗਾ ਨਹੀਂ ਸਮਝ ਰਹੇ। ਨਹੀਂ, ਲੋਕਾਂ ਦੀ ਪਰਵਾਹ ਨਾ ਕਰਦੇ ਹੋਏ ਤੂੰ ਜੀਵਨ ਜੀ। ਦੋ ਤਿੰਨ ਦੁੱਖ ਛੱਡ ਕੇ ਤੂੰ ਜੀ। ਦਾਸ ਤੇਰੇ ਨਾਲ ਵਾਅਦਾ ਕਰਦਾ ਹੈ, ਉਹ ਵੀ ਤੇਰੇ ਪੂਰੇ ਹੋਣਗੇ। ਤੂੰ ਇਹ ਮਾੜੀ ਸੋਚ ਕਰਕੇ, ਅਪਰਾਧ ਦਾ ਬੀਜ ਹੈ ਪਾਪ, ਮਾੜੀ ਸੋਚ। ਇੱਕ ਨੈਗੇਟਿਵ ਹੈ, ਇੱਕ ਪੋਜ਼ਿਟਿਵ ਹੈ, ਇੱਕ ਢਹਿੰਦੀ ਕਲਾ ਹੈ, ਇੱਕ ਚੜ੍ਹਦੀ ਕਲਾ ਹੈ। ਮੈਂ ਕਹਿੰਦਾ ਮੇਰੀ ਕਿਸਮਤ ਮਾੜੀ, ਪਰਮੇਸ਼ਰ ਆਂਦਾ ਠੀਕ ਹੈ। ਮੈਂ ਲੋਕਾਂ 'ਚ ਨੁਕਸ ਕੱਢਦਾ ਹਾਂ, ਪਰਮੇਸ਼ਰ ਆਂਦਾ ਠੀਕ ਹੈ। ਸੋ ਮੈਂ ਦੂਸਰੇ ਵੱਲ ਵੇਖਦਿਆਂ ਹਾਂ, ਘਰ ਕਦੀ ਝਾਤੀ ਨਹੀਂ ਮਾਰੀ। ਇਹ ਪਰਦੇਸੀ ਜਿੰਦ ਨੇ ਘਰ ਆਉਣਾ ਸੀ। ਇਹ ਅਸ਼ਟਾਵਕਰ ਹੈ, ਰਾਜੇ ਦਾ ਦਰਬਾਰ ਲੱਗਾ ਸੀ, ਜਿਹੜਾ ਕਹਿੰਦਾ ਮੈਨੂੰ ਪਰਮੇਸ਼ਰ ਦਾ ਗਿਆਨ ਕਰਾਏ ਉਹ ਮੇਰਾ ਗੁਰੂ ਹੈ।
ਸਾਰੇ ਵਿਦਵਾਨ ਆਏ, ਪੰਡਤ ਆਏ, ਗਿਆਨੀ ਆਏ, ਕਿਹੜਾ ਕਰਾਏ? ਸਾਰੇ ਰੋਟੀਆਂ ਕਾਰਨ ਪੂਰੇ ਤਾਲ ਹਨ। ਸੋ ਇਹ ਅਸ਼ਟਾਵਕਰ ਆਇਆ, ਕਹਿੰਦਾ ਮੈਂ ਗਿਆਨ ਕਰਾ ਦਾਂਗਾ। ਸਾਰੇ ਹੱਸ ਪਏ, ਇਹ ਵਿਦਵਾਨ ਪੰਡਤ ਮੀਆਂ। ਸੋ ਅਸ਼ਟਾਵਕਰ ਜੀ ਕਹਿੰਦੇ, ਕਿੱਥੋਂ ਚਮਾਰ ਲਿਆਂਦੇ ਹਨ? ਅੱਛਾ, ਜੋ ਚੰਮ ਦੀ ਪਰਖ ਕਰਦੇ ਹਨ। ਸੋ ਇਹ ਅਕਲ ਸ਼ਕਲ ਨਹੀਂ, ਅੰਦਰ ਹੈ ਸਿਸਟਮ। ਇਹ ਮੋਬਾਈਲ ਵਾਂਗੂ, ਗੂਗਲ ਵਾਂਗੂ ਸਾਰਾ ਮਨ ਦਾ ਖੇਡ ਹੈ ਜੀ। ਸੋ ਦਾਸ ਨੂੰ ਹੀ ਕੋਈ ਚਾਹੀਦਾ ਹੈ ਚੇਲਾ, ਇਕੱਲੇ ਹੀ ਹਾਂ। ਕਾਫੀ ਪੱਚੀ ਤੀਹ ਸਾਲ ਹੋ ਗਿਆ ਖੋਜ ਕਰਦਿਆਂ ਨੂੰ, ਥੋੜ੍ਹੀਆਂ ਥੋੜ੍ਹੀਆਂ ਪ੍ਰਾਪਤੀਆਂ ਹਨ। ਸੋ ਇਹ ਬਾਹਰੋਂ ਘਰ ਨੂੰ ਆਉਣਾ ਪਏਗਾ। ਇਹ ਕਹਿੰਦੇ ਚਮਾਰ ਕਿੱਥੇ ਆ ਗਏ? ਫਿਰ ਉਹਨੇ ਅਸ਼ਟਾਵਕਰ ਨੇ ਗਿਆਨ ਕਰਾਇਆ ਰਾਜੇ ਨੂੰ। ਸੋ ਦਾਸ ਨੂੰ ਇਹ ਸਾਰੇ ਨਾਂ ਲੱਗਦੇ ਹਨ, ਜਿਵੇਂ ਕੋਈ ਦੇਖਦਾ ਹੈ। ਸਾਨੂੰ ਦਿਖ ਨਹੀਂ ਰਿਹਾ, ਸਾਨੂੰ ਜੋ ਦਿਸ ਦਿਸ ਰਿਹਾ ਹੈ ਨਹੀਂ, ਅਸੀਂ ਵੇਖ ਰਹੇ ਹਾਂ, ਅੰਦਰ ਵੱਡਾ ਆਇਆ ਹੋਇਆ ਹੈ। ਇਹ ਘਰ ਲਾਸ਼ ਤੇ ਪਈ, ਵਿੱਚੋਂ ਡਰਾਈਵਰ ਚਲਾ ਗਿਆ, ਜੋ ਖਾਧੇ ਹੋਏ ਰੋੜ ਵੀ ਪਚ ਰਹੇ ਸੀ। ਹੁਣ ਉੱਠ ਨਹੀਂ ਉੱਠਿਆ ਜਾਣਾ। ਉਹ ਵੱਡਾ ਆਇਆ ਹੋਇਆ ਹੈ ਤਾਂ ਸਾਡੀ ਕੀਮਤ ਹੈ। ਸਵਾਸ ਚੱਲ ਰਹੇ ਹਨ, ਪਵਨ ਗੁਰੂ ਹੈ। ਇਹ ਪਾਣੀ ਜੋ ਹਰਾ ਭਰਿਆ ਸਾਰਿਆਂ ਨੂੰ ਕਰਨ ਵਾਲਾ ਹੈ, ਪਿਤਾ ਹੈ। ਧਰਤੀ ਮਾਤਾ ਹੈ, ਜੋ ਸਾਰੇ ਭੰਡਾਰੇ ਇੱਕ ਵਾਰੀ ਪਾਏ ਹਨ। ਅਸੀਂ ਆਪਣੀ ਸੂਝ ਬੂਝ ਅਕਲ ਨਾਲ ਵਿੱਚੋਂ ਧਰਤੀ ਦੇ ਕੱਢ ਰਹੇ ਹਾਂ, ਇੱਕੋ ਵਾਰੀ ਪਾਏ ਹਨ। ਇਹ ਜਾਨਵਰ ਪਸ਼ੂ ਕੀ ਕਰ ਸਕਦੇ ਜੇ ਮਨੁੱਖ ਜਨਮ ਹੀ ਨਾ ਲੈਂਦਾ? ਪਰਮੇਸ਼ਰ ਨੇ ਸਾਨੂੰ ਆਪਣਾ ਪੁੱਤਰ ਬਣਾ ਕੇ ਭੇਜਿਆ ਹੈ, ਸਮਝਣਾ ਪਏਗਾ। ਸੋ ਜੋ ਮੰਗੇ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੈ। ਆਪਣੇ ਆਪ ਦੀ ਜਾਣ ਪਛਾਣ ਕਰਨੀ ਪਏਗੀ। ਅਸੀਂ ਸਾਰਿਆਂ 'ਚ ਵਿਆਪਕ ਸਮਝਦੇ ਹਾਂ, ਆਪਣੇ ਆਪ 'ਚ ਹਾਜ਼ਰ ਨਹੀਂ ਸਮਝਦੇ। ਤੂੰ ਆਪਣੇ ਪੈਰ ਤੇ ਕੁਹਾੜਾ ਮਾਰੇਗਾ, ਜਿਹੜਾ ਬੀਜ ਬੀਜੇਗਾ, ਕਿੱਕਰ ਬੀਜ ਕੇ ਨਹੀਂ ਮੇਵੇ ਲੱਗਣੇ। ਸੋ ਦੂਸਰੇ ਦੇ ਕਿਵੇਂ ਕੁਹਾੜਾ ਮਾਰ ਲੇਗਾ ਪੈਰਾਂ ਤੇ? ਨਹੀਂ, ਉਹਦੇ ਤੇ ਸਮਰੱਥ ਦਾ ਹੱਥ ਹੈ ਪਿਆਰੇ।
ਇਹ ਸੱਤ ਕੀ ਹੈ? ਜੋ ਸਦਾ ਸੱਤ ਰਹਿਣ ਵਾਲਾ ਹੈ। ਇਹਦੀ ਹਾਰ ਵੀ ਜਿੱਤ ਦਾ ਮੁਕਾਬਲਾ ਕਰੇਗੀ, ਜਿੰਨਾ ਮਰਜ਼ੀ ਡੂੰਘਾ ਹੋਏ। ਸਿਰੀ ਕੀ ਹੈ? ਜਿਵੇਂ ਮੋਬਾਈਲ ਹੈ ਨਾ, ਜੋ ਇਹਨੂੰ ਉਪਦੇਸ਼ ਦਿਆਂਗੇ ਇਹਨੇ ਉਹੀ ਰਸਤਾ ਵਿਖਾਣਾ ਹੈ। ਜੇ ਮੈਂ ਕਾਮ ਦਾ ਗਾਹਕ ਹਾਂ, ਐਸੀ ਇਹਨੇ ਨਵੀਆਂ ਨਵੀਆਂ ਵਿਉਂਤਾਂ, ਨਵੀਆਂ ਨਵੀਆਂ ਖੋਜਾਂ ਦੇਣੀਆਂ ਹਨ। ਸੋ ਭਗਤ ਵਿਰਲੇ ਹਨ ਲੱਖਾਂ ਚੋਂ ਕੋਈ, ਸਾਰੇ ਅਸੀਂ ਸੰਸਾਰੀ ਹਾਂ। ਮਾਇਆ ਮਾਇਆ ਦਾ ਜਾਪ ਕਰਾਂਗੇ, ਮਾਇਆ ਮਿਲੇਗੀ। ਇਹ ਸੁੱਖ ਥੋੜੇ ਚਿਰ ਹਨ, ਰੁੱਖ ਦੀ ਛਾਂ ਵਾਂਗੂ, ਬੱਦਲ ਦੀ ਛਾਂ ਵਾਂਗੂ। ਸਦਾ ਇਹ ਬਚਪਨ ਨਹੀਂ ਰਹਿਣਾ, ਸਦਾ ਜਵਾਨੀ ਨਹੀਂ ਰਹਿਣੀ, ਸਦਾ ਬੁਢਾਪਾ ਨਹੀਂ ਰਹਿਣਾ, ਸਦਾ ਕੁਛ ਨਹੀਂ ਰਹਿਣਾ ਜੀ। ਜੋ ਵੇਖ ਦੇਖ ਰਹੇ ਹਾਂ ਇਹ ਉਹਦੀ ਪਰਮੇਸ਼ਰ ਦੀ ਮਾਇਆ ਹੈ, ਇਹਦਾ ਨਾਸ ਹੈ, ਇਹਦਾ ਅੰਤ ਹੈ। ਜੋ ਵੇਖਿਆ ਨਹੀਂ ਉਹ ਨਿਤ ਨਵਾਂ ਹੈ, ਸੱਚ ਪਰਮੇਸ਼ਰ ਨਿਤ ਨਵਾਂ ਜੀ। ਜਿਹਦੀ ਲੋੜ ਹੁੰਦੀ ਹੈ ਦਾਸ ਦੀ ਖੋਜ ਆਪੇ ਪ੍ਰਗਟ ਹੋਏਗੀ, ਕੋਈ ਨਾ ਕੋਈ ਖੋਜ ਕਰੇਗਾ। ਪਰਮੇਸ਼ਰ ਕੰਟਰੋਲ ਰੂਮ ਵਿਖਾ ਦਿੰਦਾ ਹੈ, ਆਪਣੀ ਕੁਰਸੀ ਤੇ ਬਿਠਾ ਦਿੰਦਾ ਹੈ, ਹੱਸਦਿਆਂ ਨੂੰ ਰਵਾ ਦਿੰਦਾ ਹੈ ਤੇ ਰੋਂਦਿਆਂ ਨੂੰ ਹਸਾ ਦਿੰਦਾ ਹੈ। ਆਹ ਕਰੋਨਾ ਅਗਲੇ ਦਿਨ ਆਇਆ ਨਾ, ਕੌਣ ਤੇਰਾ ਮਿੱਤਰ ਹੈ? ਆਪੋ ਆਪਣੀ ਗੱਡੀ ਸੰਭਾਲੋ, ਅਸੀਂ ਦੋ ਤਰ੍ਹਾਂ ਹਾਂ ਜੀ, ਵਾਹ ਜਿੰਦ ਆਪਣੀ ਹੈ ਜੀ। ਸਿਰ ਤੇ ਕਾਲ ਖੜਾ ਹੈ, ਅਕਾਲ ਚ ਜੁੜਨਾ ਪਏਗਾ ਜੀ। ਇਹ ਵਿਰਲੇ ਹਨ ਜੋ ਇਹ ਗੱਲ ਸਮਝਣਗੇ। ਰਜੋ ਤਮੋ ਸਤੋ ਚੌਥੇ ਪਦ ਦਾ ਗਿਆਨ ਹੈ। ਖੱਤਰੀ ਬ੍ਰਾਹਮਣ ਸੂਦ ਵੈਸੇ ਚੌ ਚੌਹਾਂ ਨੂੰ ਸਾਂਝਾ ਉਪਦੇਸ਼ ਹੈ। ਖੱਤਰੀ ਬਣਨਾ ਪਏਗਾ, ਬ੍ਰਾਹਮਣ ਬਣਨਾ ਪਏਗਾ ਜੋ ਬ੍ਰਹਮ ਦੀ ਵਿਚਾਰ ਕਰੇਗਾ, ਪੰਡਤ ਬਣਨਾ ਪਏਗਾ, ਸੋ ਮੀਆਂ ਬਣਨਾ ਪਏਗਾ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦੋ ਹਜ਼ਾਰ ਤੀਹ ਚ ਸਾਰੇ ਸੰਸਾਰ ਚ ਸੰਵਿਧਾਨ ਲਾਗੂ ਹੋਏਗਾ। ਦਾਸ ਇਕੱਲੇ ਹੀ ਹੈ, ਇਕੱਲੇ ਦਾ ਹੱਥ ਝੰਡਾ ਹੈ। ਸੋ ਪਰਮੇਸ਼ਰ ਅੱਗੇ ਬੇਨਤੀ ਕਰਦੇ ਹਾਂ, ਇਹ ਫਤਿਹ ਕਰਨਾ ਹੋ ਸਕਦਾ ਸਾਲ ਇੱਕ ਸਾਲ ਹੋਰ ਵੱਧ ਲੱਗ ਜੇ, ਬੰਦਾ ਆਈ ਤੇ ਆ ਜੇ, ਬਹੁਤ ਕੁਝ ਕਰ ਸਕਦਾ ਹੈ ਜੀ। ਸਾਰੇ ਜੀਵਨ ਨੂੰ ਲੋੜਦੇ ਹਨ ਜੀ। ਮੌਤ ਤਲੀ ਤੇ ਰੱਖ ਕੇ ਮਰਨ ਪਹਿਲੋਂ ਪ੍ਰਵਾਨ ਕਰਨੇ ਕਰਨਾ ਪਏਗਾ, ਫਿਰ ਸਾਰੇ ਅੱਗੇ ਭੰਡਾਰੇ ਹਨ, ਯੂ ਟਰਨ ਕਰਨਾ ਪਏਗਾ। ਹੱਸਦਿਆਂ ਖਾਂਦਿਆਂ ਪਹਿਨਦਿਆਂ ਵਿੱਚੇ ਜੁਗਤ ਮੁਕਤ ਭੁਗਤ ਗੁਰੂ ਕੋਲ ਹੈ ਜੀ। ਗੁਰੂ ਤੋਂ ਬਿਨਾਂ ਅਸੀਂ ਅੰਧੇ ਹਾਂ। ਅੱਖਾਂ ਮੀਟ ਕੇ ਦੇਖ, ਕਿੰਨਾ ਚਿਰ ਕੋਈ ਦੱਸੇ ਦੱਸੇਗਾ ਸਾਨੂੰ, ਸੱਜੇ ਜਾਈਂ ਖੱਬੇ ਜਾਈਂ। ਇਹ ਦਿਵ ਦ੍ਰਿਸ਼ਟੀ ਤਰਲੋਚਨ ਦਸਵਾਂ ਦਰਬਾਰ ਖੋਲ੍ਹਣਾ ਪਏਗਾ। ਤ੍ਰਿਕੁਟੀ ਵੀ ਮਾਇਆ ਹੈ, ਪਰਮਾਨੰਦ ਵਿਰਲੇ ਨੂੰ ਆਏਗਾ ਜੀ। ਆ ਖੋਪਰੀ ਦਾ ਹੀ ਸਵਾਦ ਹੈ।
ਪਿੱਛੇ ਅਖਰੋਟ ਵਰਗਾ ਹੈ, ਉਹ ਕੈਲਕੂਲੇਸ਼ਨ ਕਰਦਾ ਹੈ। ਅੱਗੇ ਬਦਾਮ ਵਰਗਾ ਹੈ ਪੁਰਜਾ ਨਿੱਕਾ ਜਿਹਾ, ਉਹਦਾ ਫੈਸਲਾ ਚੱਲੇਗਾ। ਸੋ ਸਾਡੇ ਖੂਨ 'ਚ ਹੈ, ਦੋ ਦੋ ਤਿੰਨ ਪੀੜ੍ਹੀਆਂ ਲੱਗਣਗੀਆਂ ਸੁਧਰਦਿਆਂ ਜੀ। ਪਾਣੀ, ਹਵਾ, ਧਰਤੀ, ਅਸੀਂ ਪ੍ਰਦੂਸ਼ਣ ਕੀਤਾ, ਵੱਡੀ ਕੀਮਤ ਚੁਕਾਵਾਂਗੇ, ਰੁੱਖ ਲਾਵਾਂਗੇ, ਪ੍ਰਦੂਸ਼ਣ ਭਜਾਵਾਂਗੇ, ਆਪਣੇ ਆਪ ਨੂੰ ਸਮਝਾਵਾਂਗੇ ਜੀ। ਸੋ ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਸੰਗਤ ਗੁਰੂ ਬਖਸ਼ਣਹਾਰ ਹੈ। ਮੈਂ ਇੱਕ ਲੱਤ ਖੜਾ ਖੜ ਸਕਦਾ, ਬਿਨ ਲੱਤ ਤੋਂ ਡਿੱਗਾਂਗਾ। ਪਰਮੇਸ਼ਰ ਕੁਦਰਤ ਰੂਪ ਹੈ, ਸਿਸਟਮ ਰੂਪ ਹੈ, ਕਾਦਰ ਆਇਆ ਹੋਇਆ ਹੈ। ਉਹਨੇ ਸਾਨੂੰ ਕੱਚਾ ਮਾਲ ਦਿੱਤਾ ਹੈ, ਪੱਕਾ ਆਪਣੀ ਸੂਝ-ਬੂਝ ਅਕਲ ਨਾਲ ਤਿਆਰ ਕਰਨਾ ਹੈ ਜੀ। ਚੁਰਾਨਵੇਂ ਇੱਕ ਸੌ ਚੁਹੱਤਰ ਸੈਂਤੀ ਸੱਤ ਸੌ ਛਿਆਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।